ਮੇਰਾ ਭਾਈ ਲੱਖੂ ਕਹਿੰਦਾ ਮੈਨੂੰ ਤਾਂ ਠੰਡ ਨਹੀਂ ਲੱਗਦੀ।
ਹੈਲੋ।
ਮੈਂ ਕੱਲ ਕਿਹਾ ਵੀ ਕੋਟੀ ਵਾਲਾ ਕਰੇ ਤੂੰ, ਇਹਨੂੰ ਦੇਖ ਕੇ ਤਾਂ ਉਹੀ ਨਹੀਂ ਅਸੀਂ ਕੋਟੀਆਂ ਪਾਉਂਦੇ ਅੱਜ ਐਡਾ ਵੱਡਾ।
ਓਏ ਅਸੀਂ ਨਾ ਉਹ ਡਿਫਰੈਂਟ ਚੱਲਦੇ ਆ, ਜਦੋਂ ਐ ਹੋ ਜੇ ਨਾ ਵੀ ਸਾਰੇ ਜਾਣਿਆਂ ਨੇ ਵੀ ਰੰਗ ਬਰੰਗੇ ਚ ਬਣ ਗਏ, ਉਦੋਂ ਅਸੀਂ ਵੀ ਫਿਰ ਐਂ।
ਹਾਂ, ਅੱਛਾ, ਤੂੰ ਬਾਹਰ ਦੇਖ ਆਇਆ ਵੀ ਲੋਕਾਂ ਨੇ ਕੋਟੀਆਂ ਪਾ ਲਈਆਂ।
ਮੈਂ ਦੇਖਿਆ ਵੀ ਹਾਂ, ਲੋਕ ਸ਼ੁਰੂ ਹੋ ਗਏ ਵੀ ਸਵੈਟਰ ਸਵੂਟਰ ਪਾਉਣ।
ਹਾਂ, ਹੁਣ ਬੇਸ਼ਰਮ ਹੁੰਦਾ, ਕਹਿੰਦਾ ਕਹਿੰਦਾ ਤੜਕੀ ਕਰਿਓ ਵੀ ਠੰਡ ਬੜੀ ਆ ਯਾਰ ਅੱਜ। ਨਹੀਂ ਨਹੀਂ, ਤੂੰ ਤਾਂ ਹੁਣ ਹੋਰ ਧੁੰਦ ਹੈ ਤਾਂ ਤੂੰ ਐ, ਇਹ ਕਿਹੜਾ ਧੁੰਦ ਹੈ, ਠੰਡ ਹੈ, ਇਹ ਤਾਂ ਤੂੰ ਹੈ ਬਈ।
ਉਹ ਨਹੀਂ, ਅੱਜ ਅੱਜ ਤਾਂ ਸੀਗੀ ਠੰਡ ਯਾਰ।
ਹਾਂ, ਅੱਜ ਤਾਂ ਜਰਾਬਾਂ ਪਾ, ਥੱਲੋਂ ਦੀ ਸਕਿਨ ਟੈਟਾਂ ਪਾ ਵੀ ਲੈ ਵੱਡਾ। ਇਹਦੇ ਚੱਲੀ ਜਾਂਦੇ ਆ ਭਰਾ ਦੇ ਐਮ ਐਸ ਟੀ ਤੇ। ਬਈ ਸਾਰੇ ਜਾਣੇ ਇੱਕ ਐਂ ਪੁੱਛਦੇ ਸੀ ਸਾਨੂੰ ਵੀ ਲੱਖੋ ਕਿਉਂ ਨਹੀਂ ਗਿਆ ਸ਼ਗਨ ਤੇ। ਉਹਦੇ ਭਰਾ ਦਾ ਬਹੁਤ ਵੱਡਾ ਪੇਪਰ ਸੀ, ਜ਼ਿੰਦਗੀ ਦਾ ਇਮਤਿਹਾਨ ਚੱਲੀ ਜਾਂਦੇ ਆ ਉਹਦੇ ਕਾਲਜ ਵਾਲੇ। ਤੇ ਇਹ ਕਹਿੰਦਾ ਮੈਂ ਤਾਂ
ਇੱਕ ਵੀ ਮਿਸ ਨਹੀਂ ਹੋਇਆ।
ਕਹਿੰਦਾ ਮੈਂ ਨਹੀਂ ਐਮਐਸਟੀ।
ਮੈਂ ਕਾਲੇ ਨੂੰ ਕਿਹਾ, ਪ੍ਰਭ ਨੂੰ ਕਿਹਾ ਵੀ ਮੈਂ ਉਹਦੇ ਤਾਂ ਨਹੀਂ ਆਉਂਦਾ, ਦੇਖ ਤੇਰੇ ਆ ਮੈਂ ਆ ਕੀ ਹੁੰਦੀ ਆ ਰਿੰਗ।
ਹਾਂ, ਰਿੰਗ ਸੈਰੇਮਨੀ ਰੋਕੇ ਤੇ ਵੀ ਕਹਿੰਦਾ ਵਿਆਹ ਤੇ।
ਹਾਂ ਹਾਂ, ਰੋਕਿਆ ਵੀ ਮੈਂ ਸਿੱਧਾ ਮੈਰਿਜ ਤੇ ਹੀ ਆਉਂ।
ਅਸੀਂ ਕਿਹਾ ਛੱਡ ਦੇ ਵੀ ਇੱਕ ਐਮਐਸਟੀ ਨਾਲ ਦੱਸ ਤੇਰਾ ਕੀ ਘਾਟਾ ਪੈਂਦਾ ਗਾ, ਤੀਹ ਨੰਬਰਾਂ ਦਾ ਦੱਸ ਹੋ ਗਿਆ ਕਰਦਾ। ਨਾ ਨਾ, ਇਹ ਤਾਂ ਮੇਰਾ ਬਹੁਤ ਜ਼ਰੂਰੀ ਹੈ, ਕਹਿੰਦਾ ਇਹ ਤਾਂ ਬਹੁਤ ਜ਼ਰੂਰੀ ਹੈ, ਮੇਰੇ ਦੋਸਤ ਵੇਟ ਕਰੀ ਜਾਂਦੇ ਨੇ।
ਇਹ ਮੇਰਾ ਤੂੰ
ਤੇ ਇਹ ਨਾ ਵਗ ਗਿਆ ਉਹਦੇ ਨਾਲ, ਹੁਣ ਇਹਦੇ ਨਾਲ ਨੰਬਰ ਨਾ ਆਉਣ ਦੇ, ਪੈਂਤੀਆਂ ਪੈਂਤੀਆਂ ਦੇ ਸੀਗੇ, ਚੱਕ ਕੇ ਤਾਂ ਕੁਐਸਚਨ ਮਾਰਕ ਆਏ ਲੈ ਕੇ ਆਉਂਦਾ।
ਹੋਰ
ਤੇਰੇ ਤੋਂ ਸੁਣਨਾ ਵੀ ਹੈਗਾ ਵੀ ਸਹੀ ਵੀ ਕਰਕੇ ਆਇਆ ਕਿ ਸਾਡੀ ਕੋਈ ਇੱਜ਼ਤ ਰਖਾ ਕੇ ਆਇਆ ਕਾਲਜ।
ਸੁਣਨ ਸਾਰਾ ਕੁਝ ਕਰਕੇ ਆਇਆ ਮੈਂ।
ਕਿਤੇ ਉੱਥੋਂ ਲਾਈਟਡ ਵਾਲੇ ਸਾਨੂੰ ਦੇਖ ਕੇ ਘੇਰ ਲਿਆ ਕਰਨ ਵੀ ਆਇਓ ਜੀ ਆ ਤੁਹਾਡਾ ਜਵਾਕ ਕਈ ਨੰਬਰ ਦਿਖਾਉਣੇ ਆ ਤੁਹਾਡੇ ਜਵਾਕ। ਨਾ ਨਾ,
ਬੇਇੱਜ਼ਤੀ ਨਾ ਕਰਨ ਵਾਲਾ, ਰੈਪੂਟੇਸ਼ਨ ਪਤਾ ਕਿੰਨੀ ਹੈ ਮੇਰੀ। ਹੂੰ।
ਲੱਖੋ ਲੱਖ ਹੁੰਦੀ ਆ ਕਾਲਜ ਚ, ਲੱਖੋ ਲੱਖ ਹੁੰਦੀ ਆ ਬਈ, ਹਨਾ?
ਹੈ ਹੋਰ
ਸਹੀ ਆ, ਸਹੀ ਆ। ਕਿੰਨੇ ਰਹਿ ਗਏ?
ਰਹਿ ਗਏ ਤਿੰਨ ਚਾਰ।
ਕੱਲ ਕਾਹਦਾ ਕਾਹਦਾ ਸੀਗਾ?
ਕੱਲ ਸੀਗਾ ਆਪਣਾ ਉਹਦਾ ਪੋਲੀਟੀਕਲ ਸਾਇੰਸ ਦਾ।
ਓ ਮਾਈ ਗੋਡ, ਤੂੰ ਪੋਲੀਟੀਕਲ ਸਾਇੰਸ ਰੱਖੀ ਆ, ਤੇਰੇ ਪੱਲੇ ਪੁੱਲੇ ਪੈ ਜਾਂਦੀ ਆ ਐਡੇ ਭਿਆਨਕ ਰੱਖਣ ਦੀ।
ਹੋਰ ਕੀ ਨਾ, ਪੋਲੀਟੀਕਲ ਸਾਇੰਸ ਦਾ ਪੇਪਰ ਤਾਂ ਮੈਂ ਬਿਨਾਂ ਪੜ੍ਹੇ ਦਿੰਦਾ ਹੁੰਦਾ ਤੇ ਸੀਟਾਂ ਦੋ ਤਿੰਨ ਭਰ ਕੇ ਆਇਆ।
ਤੇਰੇ ਕੋਲੇ ਉਹ ਹੈ ਆਰਟਸ ਬਈ, ਆਰਟਸ ਹੀ ਆ ਇਹਦੇ ਕੋਲੇ, ਬਾਈ ਕੋਲੇ, ਆਪਣੇ ਕੋਲੇ। ਪਰ ਆਰਟਸ ਵਾਲੇ ਕਿਹੜਾ ਬਈ ਭਰਾਵਾ ਬਹੁਤ ਹੋਣੇ ਅੱਗੇ।
ਹੂੰ।
ਪਰ
ਯੂਪੀਐਸਸੀ ਦੀ ਤਿਆਰੀ ਕਰਨੀ ਆ।
ਸਹੀ ਆ, ਕਦੇ ਤੂੰ ਵਕੀਲ ਬਣਨਾ ਹੁੰਦਾ ਵੇ, ਕਦੇ ਤੂੰ ਜੱਜ, ਹੁਣ ਤੂੰ ਕੁਛ ਹੋਰ ਬਣੂਗਾ ਨਾ।
ਆਈ ਹੈ, ਡਿਫਰੈਂਟ ਮਾਈਂਡ ਸੈਟ ਆ, ਸਾਰਾ ਕੁਝ ਨਾਲ ਪੈਰਲਲ ਲੈ ਕੇ ਚੱਲਣਾ।
ਸਹੀ ਆ, ਸਹੀ ਆ, ਵੈਰੀ ਗੁੱਡ। ਬਣਨਾ ਮੈਂ ਕਹਿੰਦੀ ਆ ਵੀ ਬਹੁਤ ਵੱਡਾ ਆਫੀਸਰ ਲੱਗੇ ਤੂੰ, ਬਹੁਤ ਵੱਡਾ। ਤਨਖਾਹ ਤੇਰੀ ਤਿੰਨ ਚਾਰ ਲੱਖ ਤੋਂ ਹੀ ਸਟਾਰਟ ਹੋਵੇ।
ਤਰੱਕੀਆਂ ਕਰੇ ਜਾ।
ਸਹੀ ਹੈ ਭਰਾ, ਬ- ਆਪਾਂ ਜਿੰਨਾ ਉੱਚਾ ਸੋਚਾਂਗੇ ਨਾ, ਰੱਬ ਉਦਾਂ ਹੀ ਦਿੰਦਾ।
ਪਰ ਕਦੇ ਕਦੇ ਮੈਂ ਐ ਸੋਚ ਲੈਣਾ, ਕਦੇ ਕਦੇ ਮੈਂ ਐ ਸੋਚ ਲੈਣਾ ਵੀ ਆਪਾਂ ਬਿਜ਼ਨਸਮੈਨ ਬਣੀਏ, ਕੀ ਫਾਇਦਾ ਉਹ ਕਰਕੇ।
ਇੱਕ ਵਾਰੀ ਤਾਂ ਆਪਾਂ ਨਾ, ਉਹ ਯਾਰ ਤੂੰ ਸਾਰਾ ਕੁਝ ਛੱਡ ਯਾਰ, ਆਪਾਂ ਅੰਬਾਨੀਆਂ ਨਾਲ ਡੀਲ ਕਰਦੇ ਆ, ਸਿੱਧੀ ਹੱਥ ਮਿਲਾ ਜਾ ਕੇ। ਤੇ ਜਿੱਦਾਂ ਵੱਡੀ ਸੋਚ, ਵੱਡਾ ਮਾਈਂਡ ਸੈਟ।
ਨਹੀਂ, ਕਾਹਦਾ ਉਹ ਕਾ- ਕਾਹਦੀ ਉਹ ਕਰਦੇ ਆ ਡੀਲ, ਕਾਹਦੀ ਕਰਦੇ ਉਹਨਾਂ ਦਾ?
ਵੀ ਇੱਥੇ ਅਸੀਂ ਕੰਪਨੀ ਖੋਲਦੇ ਹਾਂ ਜੀ ਮੋਬਾਈਲਾਂ ਵਾਲੀ, ਸਿੰਮਾਂ ਵਾਲੀ, ਰੀਚਾਰਜ ਮਹਿੰਗੇ ਕਰ ਦਿੰਦੇ ਆ ਉਹ, ਅਠਾਰਾਂ ਦਿਨ ਮਸਾਂ ਚੱਲਦੇ ਆ। ਭਰਾਵਾ, ਆਪਾਂ ਵੀ ਕੋਈ ਸਿੰਮ ਵਾਲੀ ਕਾਰਡ ਕੱਢੀਏ ਨਵੀਂ ਕੰਪਨੀ।
ਆਪਾਂ ਆਫਰ ਕੱਢੀ ਆ ਨਾ, ਨਵਾਂ ਉਹ ਕੱਢੀਏ ਸਿਮ ਵਾਲੀ।
ਸਹੀ ਆ, ਕਰਦੇ ਆ ਜੀ ਅੰਬਾਨੀ ਸਾਡੇ ਨਾਲ ਗੱਲ ਕਰਦੇ ਆ ਅਸੀਂ।
ਕੀ ਆ ਭਰਾਵਾ ਨਾ ਸਾਨੂੰ ਜਮਾਂ ਲਾਈਫ ਇੰਜੋਏ ਨਹੀਂ ਕਰਨ ਦਿੰਦਾ ਇਹ ਸਾਨੂੰ, ਕੰਮ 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 ਕੰਮ।
ਕੱਟ ਕਰਦੇ।
ਕਰ ਲੋ ਕੋਈ ਦੋ ਰੁਪਈਆ ਦਾ ਕੁਛ ਕਰ ਲੋ, ਕੋਈ ਡੱਕਾ ਤੋੜ ਦੋ।
ਆ ਜਾ ਆ ਜਾ, ਵਿੱਚ ਚਾਨਣਾ ਪਾਓ।
ਲੈ ਚਾਨਣਾ ਪਾਓ।
ਲੈ ਮਾਰਨ ਲੱਗ ਰਿਹਾ ਚੌਂਕਾਂ ਇਹ ਤਾਂ ਉਹਨੇ ਇਹਦਾ ਇਹ ਸ਼ਗਨ ਰੋਕਾ ਵਾ ਸਾਡੇ ਤੇ ਬਾਹਲਾ ਰੋਬ ਮਾਰਦਾ
ਕੁਰਲੀ ਬੈਗ ਬਾਈ ਆਹਾ ਓਏ,
ਲੈ ਉਹੀ ਮਾਰੀ ਜਾਂਦੇ ਹੈਗੇ ਦੇਖੇ।
ਬਾਹਲਾ ਓਏ ਬਾਹਲਾ ਬਾਹਲਾ ਸਾਨੂੰ ਹੁਣ ਨਾ ਹੀ ਕਰੀ ਜਾਂਦਾ, ਕੁਛ ਕਰ ਲਿਆ ਕਰੋ, ਕੁਛ ਕਰ ਲਿਆ ਕਰੋ।
ਇਹਨੇ ਤਾਂ ਜ਼ਿੰਦਗੀ 'ਚ ਕਰ ਲਿਆ ਹੁਣ ਕੁਛ।
ਹਾਂ, ਹੁਣ ਅਸੀਂ ਕਰ ਲਈ।
ਨਾ ਮੈਂ ਭਾਵੇਂ ਯਾਰੋ ਕਰਨ ਨੂੰ ਕਿ ਮੈਂ ਕਹਾਂ ਸਾਮਾ ਬਿਨ ਲਦੇਨ ਨਾਲ ਰਲ ਗਿਆ ਜਾ ਕੇ।
ਸਹੀ ਆ, ਸਹੀ ਆ। ਚਲੋ ਓਏ ਕੰਮ ਕਰੋ, ਝਾੜੂ ਮਾਰੀਏ ਤਿੰਨੇ ਜਾਣੇ।
ਹਾਂ, ਅੱਜ ਝਾੜੂ ਕੋਈ ਨਹੀਂ, ਉਧਰ ਚੱਲੋ ਪਸ਼ੂਆਂ ਵਾਲੇ ਪਾਸੇ।
ਚੱਲ
ਬਣਾਇਆ ਪਿਆ ਪਰ ਕੌਲਾ।
ਆ ਇੱਕ ਜਾਣੇ ਕਹਿੰਦੇ ਕਹਿੰਦੇ ਬਾਈ ਤੁਸੀਂ ਉਹ ਕੜਾਹੀ ਦੇ ਵਿੱਚ ਖੋਆ ਸੀ ਵੀ ਭਰਾਵਾ ਖੋਆ ਨਹੀਂ ਸੀਗਾ, ਉਹ ਆ ਸੀਗੀ ਲੇਟੀ ਸੀ,
ਹਾਂ, ਆ ਗਿਆ ਦੋ ਮਿੰਟ।
ਆ ਲੇਟੀ ਰਿੰਨੀ ਆ।
ਆ ਬੱਠਲ ਲੈ ਗਗਨ,
ਪਤਾ ਕਿੰਨਾ ਖਰਚਾ,
ਲਿਆ।
ਬਾਟੀ ਬਾਟੀ ਖੋਏ ਦੀ ਸਾਰੇ ਜਾਣੇ ਛਕੋ।
ਪਤਾ ਕਿੰਨਾ ਕੈਲਰੀਆਂ ਇਹ 'ਚ?
ਹਾਂ,
ਇਹ ਕਿਹਨੂੰ ਕਿਹੜੀ ਮੈਸਾਂ ਦਾ? ਇਹ ਸਾਰੀਆਂ ਦਾ
ਲਖਵਿੰਦਰ ਖਾਤਰ ਬਣਾਇਆ ਤਾਂ।
ਲੱਖੋ ਵਾਸਤੇ ਬਣਾ।
ਲਖਵਿੰਦਰ ਕਹਿੰਦਾ ਮੈਂ ਬੋਡੀ ਬਿਲਡਿੰਗ ਕਰਨ ਲੱਗਣੀ ਆ, ਮੈਂ ਬੜੇਵਿਆਂ ਦੀ ਖਲ ਖਾ ਜਾਣਾ।
ਫਿਰ ਇਹ ਕਿਹੜਾ ਮਾੜੀ ਆ ਓਏ, ਪਤਾ ਕਿੱਡੀ ਭਾਂਤੋਂ ਭਾਂਤੀ ਸ਼ਹਿ ਪਾਈ ਹੋਈ ਐ ਇਹ 'ਚ।
ਕਿੰਨੀਆਂ ਕੈਲਰੀ
ਚੰਗਾ ਉੱਤੇ ਪੱਲੀ ਦੇ ਦੇ, ਮੱਖੀਆਂ ਪੈਣੀਆਂ ਇਹਦੇ।
ਭਰਾ ਆ ਬੈਠੀ ਹੋਏ ਅੱਜ ਤਾਂ ਇਹ ਟੋਰਾ ਨਾਲ ਜੋੜੀ। ये अभी सुते पड़े हैं। ਮੈਡਮ ਉੱਠ, ਦਸ ਵੱਜ ਗਏ ਆ। ਉੱਠ ਗਈ, ਉੱਠ ਗਈ। ਆ ਵੇਖ ਲੋ, ਲੈ ਇੱਧਰ ਝਾੜੂ ਲਗਾਏ ਆ। ਹਲੇ ਇੱਥੇ ਘੋਲੂਆ ਨਹੀਂ ਪਾਇਆ ਮੇਰੇ ਭਰਾ ਨੇ, ਬੜਾ ਜਿੱਲੜ ਹੈ ਇਹ। ਗਾਇਜ਼ ਹੁਣ ਝਾੜੂ ਮਾਰਨ ਲੱਗੇ
ਝਾੜੂ ਨਹੀਂ ਗਾ ਅੱਜ, ਤੈਨੂੰ ਮੈਂ ਦੱਸਦਾ, ਲੱਖੋ ਉੱਥੇ ਬੈਠਾ ਹਰਾ ਇਕੱਠਾ ਕਰੀ ਜਾਂਦਾ।
ਹਾਂ।
ਲੱਖੋ ਹਾਂ ਕਿ ਜਦੋਂ ਖੜਾ ਹੋਇਆ ਭਰਾਵਾ, ਲੱਖੋ ਦੇ ਜੂਲੇ ਦਾ ਐ ਪੜਾਕਾ ਪਿਆ ਵਾਂ ਕਿ ਜਿਵੇਂ ਕਿਸੇ ਦਾ ਬਾਲਾ ਟੁੱਟ ਗਿਆ ਹੁੰਦਾ ਛੱਤ।
ਲੈ ਜਾ ਰਹੇ हैं हम, है ਨਾ, ਹੈ ਨਾ ਲੱਖੂ?
ਹਾਂ ਓਏ ਹੋਰ ਯਾਰ, ਇੰਨੇ ਦਿਨ ਹੋ ਗਏ ਸ਼ਾਪਿੰਗ ਕਰੀ ਜਾਂਦੇ ਆ, ਸ਼ਾਪਿੰਗ ਹੀ ਨਹੀਂ ਕੰਪਲੀਟ ਹੋ ਰਹੀ।
ਅੱਜ ਲੱਖੋ ਨੂੰ ਟਿਕਾ ਲਿਆਉਣਾ ਸ਼ਾਪਿੰਗ ਕਰ ਕਰਕੇ। ਹੁਣ ਚਾਚੇ ਦੀ ਉਹ ਕੀ ਕਹਿੰਦਾ ਹੁੰਦਾ ਹੈ, ਕੀ ਲੈਣੇ ਵੂਫਰ ਕੇ ਲੂਫਰ?
ਇਹਦਾ ਨਾਂ ਅਸੀਂ ਕਹਿਣਾ ਨਾ ਭਾਈ ਸਾਡੇ।
ਇੱਕ ਤਾਂ ਇਹ ਜੁੱਤੀਆਂ ਨਹੀਂ ਕਹਿੰਦਾ, ਰਕਾਬੀ ਨਹੀਂ ਕਹਿੰਦਾ,
ਲੋਫਰਸ ਚੈਲਸਾ, ਲੋਫਰ ਪਲੱਸ ਚੈਲਸ, ਚੈਸਲਾ ਨਹੀਂ, ਹਾਂ
ਚੈਸਲਾ ਚੈਲ ਚੈਲਸਾ। ਇਹ ਭਰਾਵਾ ਪਤਾ ਨਹੀਂ ਕਿੱਥੋਂ ਸਤਰ ਰਕਾਬੀ ਕਹਿੰਦੇ ਹੈਗੇ ਸਿੱਧੀ। ਇਹ ਕਹਿੰਦਾ ਲੂਫਰ, ਲੋ ਲੋਫਰ ਤਾਂ ਵੇ ਜਿਹੜੇ ਲੋਫਰ ਹੁੰਦੇ ਆ ਉਹਨਾਂ ਨੂੰ, ਜਿਹੜੇ ਵਾਰਾ
ਲੋਫਰਸ ਚੈਲਸਾ। ਉਹ ਨਹੀਂ, ਇਹ ਪੈਰਾਂ 'ਚ ਪੈਣ ਵਾਲੇ,
ਹੁਣ ਆਪਾਂ ਰੀਲ ਹੁਣ ਰੀਲ
ਕਰਦੀ ਕਰਦੇ ਉਹ ਲੋਫਰ।
ਇਹ ਪੈਰਾਂ 'ਚ ਪੈਣ ਵਾਲੇ ਹੁੰਦੇ।
ਬਣਾਉਣ ਲੱਗ ਰਿਹਾ ਭੈਣ ਭਰਾ, ਰੀਲ ਬਣਾਉਣ ਲੱਗ ਰਿਹਾ
ਚੈਸਲਾ ਬਲੌਗ ਬਲੌਗਿੰਗ ਹੋ ਰਹੀ ਹੈ, ਬਲੌਗਿੰਗ।
ਆ। ਮੇਰੇ ਤਾਂ ਚੁੰਨੀ ਚਾਨੀ ਦਾ ਦੁਬਾਰਾ ਖੜ ਜਾ ਬਾਈ, ਕੋਈ ਨਹੀਂ ਹੁਣ ਮੇਰੇ ਨੰਗੇ ਬੁੜੀਆਂ ਦਾ ਤਾਂ ਹੀ ਹੁੰਦਾ।
ਲੈ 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 ਨਾਨੀ ਦੇ ਨੰਗੇ ਸਿਰ ਨੂੰ ਦੱਸ। ਚੈਸਲਾ ਲੈ ਕੇ ਆਉਣੇ ਆ ਤੁਸੀਂ, ਹਨਾ?
ਦੇਖਾਂ ਹੁਣ ਮੇਰੀ ਚੁੰਨੀ।
ਟੈਸਲਾ ਨਾ ਕਹਿੰਦੀ ਹੁਣ ਕਿਤੇ।
ਲੱਖ ਚੈ
ਚੈਲਸਾ ਗਾਇਸ, ਲਗਜ਼ਰੀ ਥਿੰਗ ਹੁੰਦੀ ਆ ਉਹ ਚੈਲਸਾ।
ਪਤਾ ਨਹੀਂ ਭਰਾਵਾ ਇਹ ਕਿੱਥੋਂ ਇਹੋ ਜਿਹੇ ਅੱਖਰ ਕੱਢ ਕੱਢ ਕੇ ਲਿਆਉਂਦਾ ਗਾ ਨਾ, ਮੈਂ ਤਾਂ ਨਾਮ ਹੀ ਨਹੀਂ ਲੈਣਾ। ਤੂੰ ਸਿੱਧਾ ਕਹਿੰਦੇ ਪੈਰਾਂ 'ਚ ਰਕਾਬੀ ਪਵਾ ਕੇ ਲਿਆਉਣੀ।
ਰਕਾਬੀ ਹੋਰ ਚੀਜ਼ ਹੁੰਦੀ ਆ।
ਅੱਛਾ ਗਾਇਸ ਠੀਕ ਹੈ, ਸਾਨੂੰ ਪਤਾ ਨਹੀਂ ਸੀ ਭਰਾ।
ਨੌਲੇਜ ਇਨਕਰੀਜ਼ ਕਰੋ ਆਪਣੀ।
ਲੱਖੋ ਇਹ ਕਹਿੰਦਾ ਮੈਂ ਹੁਣ ਅਗਲਾ ਐਮਐਸਟੀ ਕੀ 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 ਚੈਸਲਾ
ਚੈਸ ਲਗਾ ਚੈਲਸਾ ਚੈਲਸਾ।
ਚੈਸਲਾ ਕੀ ਕਿਹਾ ਸੀ ਕਿ ਚੈਲਸਾ, ਮੈਨੂੰ ਤਾਂ ਨਾਂ ਲੈਣੇ ਨੀ, ਚੈਲਸਾ ਪਾ ਕੇ ਦੇ ਕੇ ਆਉਣਾ ਕਹਿੰਦਾ ਅਗਲਾ ਐਮਐਸਟੀ ਮੈਂ, ਮੈਨੂੰ ਸ਼ਾਪਿੰਗ ਕਰਾ ਕੇ ਲਿਆਓ। ਹੁਣ ਇਹਨੂੰ ਅਸੀਂ
ਉਹ ਪਹਿਲਾਂ ਪਾਏ ਸੀਗੇ ਜਦੋਂ ਮੈਂ ਛੋਟਾ ਹੁੰਦਾ ਸੀ, ਉਦੋਂ ਇਹਨਾਂ ਦਾ ਟ੍ਰੈਂਡ ਨਹੀਂ ਹੁੰਦਾ ਸੀਗਾ ਜਮਾ ਵੀ।
ਤੂੰ ਛੋਟਾ ਹੁੰਦਾ ਹੀ ਚੈਸਲਾ ਪਾਉਣ ਲੱਗ ਗਿਆ ਸੀ।
ਓਏ ਉਦੋਂ ਇਹ ਆਏ ਸੀਗੇ, ਫੀਤਿਆਂ ਵਾਲੇ ਆਏ ਸੀਗੇ ਉਦੋਂ।
ਅੱਛਾ
ਇਹ ਤੇ ਕੋਈ ਐ ਕ੍ਰੋਕੋਡਾਈਲ ਲੈਦਰ ਲੂਦਰ ਕੁਛ ਨਹੀਂ ਹੁੰਦਾ ਸੀ, ਪਲੇਨ ਹੁੰਦਾ ਸੀ ਇਹ।
ਅੱਛਾ
ਫਿਲਮਾਂ 'ਚ ਵੀ ਇਹ ਪੈਂਦੇ ਹੁੰਦੇ ਸੀ, ਇਹਨਾਂ ਦਾ ਕੋਈ ਟ੍ਰੈਂਡ ਨਹੀਂ ਹੁੰਦਾ ਸੀ।
ਉਹ ਪਾ ਲਈ ਇਹਦੀ ਉਹ ਪੈਂਟ।
ਹਾਂ
ਹੁਣ ਇਹ ਟ੍ਰੈਂਡ 'ਚ ਆ ਗਈ ਇਹ ਚੀਜ਼। ਤੂੰ ਇਹ ਚੀਜ਼ ਸੋਚ, ਜਿਹੜੀ ਚੀਜ਼ ਤੂੰ ਪਾ ਕੇ ਹਟ ਗਈ ਹਨਾ, ਉਦੋਂ ਇਹਦਾ ਕੋਈ ਐ ਨਹੀਂ ਹੁੰਦਾ ਸੀ ਵੀ ਆਹ ਚੀਜ਼ ਆਹ ਚੀਜ਼ ਆ, ਹੁਣ ਉਹ ਚੀਜ਼ ਟ੍ਰੈਂਡਿੰਗ 'ਚ ਆਈ ਜਾਂਦੀ ਹੈ।
ਅੱਛਾ, ਇਹ ਹੁਣ ਟ੍ਰੈਂਡ ਹੈ। ਹੂੰ ਇਹ ਹੈ, ਇਹ ਸਾਰਾ ਜਿਹੜਾ ਪੁਰਾਣਾ ਸਿਸਟਮ ਹੈ ਸਭ ਆਊਗਾ।
ਹਾਂ, ਇਹ ਰਿਪੀਟ ਹੁੰਦਾ, ਟ੍ਰੈਂਡ ਵੀ ਰਿਪੀਟ ਹੁੰਦਾ।
ਇਹ ਪੁਰਾਣੀਆਂ ਜਿਹੜੇ ਲੋਕ ਉਦੋਂ ਚਾਦਰੇ ਚੁਦਰੇ ਬੰਨ੍ਹਦੇ ਆਏ, ਉਹ ਸਭ ਕੁਝ ਆ ਜਾਊਗਾ ਪੁਰਾਣਾ ਸਿਸਟਮ।
ਇਹ ਐਂ ਹੀ ਹੁੰਦਾ,
ਠੀਕ ਹੈ, ਚੱਲ ਅੱਜ ਨੋਕਾਂ ਵਾਲੀ ਜੁੱਤੀ ਚੱਲਦੀ ਆ ਹੁਣ, ਉਹਦੇ ਨਾਲ ਹੀ ਠੱਪਣਾ।
ਜੁੱਤੀਆਂ ਤਾਂ ਨੋਕਾਂ ਵਾਲੀਆਂ ਆ ਗਈਆਂ ਹੁਣ।
ਆਈ ਹੈ ਟ੍ਰੈਂਡ।
ਜੁੱਤੀ ਲੈਣਾ ਹੋਏ ਤੂੰ ਚੈਸਲਾ ਨੂੰ
ਅੱਗੇ ਠੋਕਰ ਮਾਰ ਜੁੱਤੀ ਪਾਉਂਦੇ ਹੁੰਦੇ ਵੱਡੇ ਬੰਦੇ,
ਉਹ ਵੀ ਲੈ ਲਾਂਗੇ, ਇਹ ਟ੍ਰੈਂਡ ਰਿਪੀਟ ਹੁੰਦਾ ਐਂ ਆ।
ਠੋਕਰ ਮਾਰ,
ਠੋਕਰ ਮਾਰ ਜੁੱਤੀ ਹੁੰਦੀ ਸੀ ਅੱਗੇ।
ਜਿਹੜੀ ਨੋਕ ਵਾਲੀ ਆ,
ਹਾਂ, ਨੋਕ ਵਾਲੀ ਠੋਕਰ ਮਾਰ ਜੁੱਤੀ ਹੁੰਦੀ।
ਨੋਕ ਵਾਲੀ ਜੁੱਤੀ
ਉਹ ਐ ਕੁੰਡੀ
ਹਾਂ,
ਮੁੜੀ ਜੀ।
ਹੁੰਦੀ ਸੀ, ਕੁੰਡੀ ਹੁੰਦੀ ਜਿਹੜੀ
ਹੁਣ ਉਹ
ਹਾਂ
ਤਾਂ ਤੋਂ।
ਚੱਲ ਰਹੀਆਂ,
ਹਾਂ, ਹੁਣ ਉਹੀ ਪਾਉਂਦੇ ਆ ਕੁੜੀਆਂ ਵੀ, ਮੁੰਡੇ ਦਾ ਤਾਂ ਚੱਲ ਪਾਉਣੀ ਆ।
ਉਹ ਵੀ ਪਾਉਂਦੀਆਂ।
ਕੁੜੀਆਂ ਤਾਂ ਕਿਹੜਾ ਪਲੇਨ ਨਹੀਂ ਆ ਗਈਆਂ ਸੀ, ਪਲੇਨ ਉੱਤੇ ਐਂ ਉੱਤੇ ਫੁੱਲ ਜੇ।
ਹੂੰ, ਫੁੱਲ ਜੇ ਲਾ ਕੇ ਹੁਣ ਉਹ ਨੋ- ਨੋਕਦਾਰ।
ਹਾਂ,
ਸਹੀ ਹੈ, ਚਲੋ ਫਿਰ ਮਿਲਦੇ ਆ ਜਾ ਕੇ, ਕਿਹੜੇ ਸ਼ਹਿਰ ਬਾਜ਼ਾਰ ਲੈ ਕੇ ਜਾਊ ਬਾਈ ਸਾਨੂੰ ਚੈਸਲਾ ਲੈਣ।
ਹੁਣ ਟੈਸਲਾ ਨਾ ਕਹਿ ਦੀ ਕਿਤੇ, ਕਿਤੇ ਟੈਸਲੇ ਵਾਲੇ ਕਹੀ ਜਾਣ ਵੀ ਇਹ ਸਾਨੂੰ ਖਰੀਦਣ ਨੂੰ ਫਿਰਦੇ ਆ।
ਚੈਸਲਾ ਇੱਕ ਤਾਂ ਮੈਨੂੰ ਨਾਂ ਨਹੀਂ ਲੈਣਾ। ਆਹੋ, ਚੈਸਲਾ ਲੈਣ ਜਾਂਦੇ ਆ ਲੱਖੂ ਦਾ ਹੁਣ ਅਸੀਂ। ਇਹ ਸ਼ਹਿਰ ਆ ਗਿਆ, ਅਸੀਂ ਬੰਨ ਲਿਆ, ਸਾਨੂੰ ਪਛਾਣ ਵਾਲੇ ਲੈਂਦੇ ਆ। ਲੱਖੋ ਦੀ ਥੋੜੀ ਜਿਹੀ ਟੈਸਟਿੰਗ ਕਰਾਉਣੀ ਹੈ ਹਲੇ ਬਾਈ ਦੀ, ਪਹਿਲਾਂ ਟੈਸਟ ਵੱਲਾ ਕਰਾਉਣੇ ਆ। ਹਸਪੀਟਲ ਅਸੀਂ ਪਹੁੰਚ ਚੁੱਕੇ ਹਾਂ। ਕਰਨ ਨੂੰ ਗੇਮਸ ਆ ਇਹ। ਹੈ ਝੁਨੀਰ। ਲੱਖੋ ਨੂੰ ਅਸੀਂ ਦਵਾਈ ਦਵਾਉਣ ਆਏ ਸੀ, ਖੜ ਗਏ ਲਾਈਨ 'ਚ, ਪਰਚੀ ਕਟਾ ਰਹੇ ਆ। ਇਹ ਕਿਹੜਾ ਵਾ? ਪਹਿਲੀ ਵਾਰੀ ਆਏ ਆ ਮੈਂ ਤਾਂ। ਮੁੜ ਕੇ ਉਹਦੀ ਚੈਸਲਾ ਵੀ ਲੈਣੀ ਆ ਹਲੇ। ਅੱਛਾ, ਇਹਨੂੰ ਕਹਿਣਾ ਚੈਸਲੀ ਚੈਲਸੀ ਚੈਲਸੀ।
ਇਹਨੂੰ ਚੈਲਸੀ ਕਹਿੰਦੇ ਆ। ਚੈਲਸੀ ਕਹਿੰਦੇ ਆ।
ਮੈਂ ਕਿਹਾ ਪਤਾ ਨਹੀਂ ਕੀ ਆ ਓਏ।
ਵਧੀਆ ਡਿਮਾਂਡ ਹੈਗੀ ਇਹਦੀ।
ਇਹ ਤਾਂ ਲੁੱਕ ਪਾਉਣ ਵਾਲੇ ਦੇ ਪਾਸ।
ਕਿੰਨਾ ਵਾਲੇ?
ਲੁੱਕ ਪਾਉਣਾ, ਸੜਕਾਂ ਬਣਾਉਣ ਵਾਲਿਆਂ ਨੇ,
ਅੱਜ ਕੱਲ੍ਹ ਟ੍ਰੈਂਡ ਹੈ ਜੀ, ਲੁੱਕ ਪਾਉਣ ਵਾਲੇ ਦੇ ਕਾਹਨੂੰ ਪਾਏ ਹੁੰਦੇ ਆ ਇਹ, ਉਹ ਦੂਜੇ ਹੁੰਦੇ ਆ ਰਬੜ ਜਿਹੇ ਦੀ।
ਲੁੱਕ ਪਾਉਣ ਵਾਲਿਆਂ ਨੇ ਮੰਮੀ ਨੇ ਜਮੀ ਬੇਇੱਜ਼ਤੀ ਕਰਤੀ ਓਏ। ਇਹ ਉੱਤੋਂ ਤਾਂ ਖੁੱਲੀ ਲੱਗੂ। ਬਲੈਕ ਵਾਲੀ ਜ਼ਿਆਦਾ ਸੋਹਣੀ ਆ ਉਹ ਆ, ਬਲੈਕ ਜ਼ਿਆਦਾ ਸੋਹਣੀ ਆ।
ਹੂੰ।
ਇਹ ਨਾਲੇ ਸਾਰਿਆਂ ਨਾਲ ਚੱਲ ਸਕਦੀ ਆ। ਆਹ ਦੇਖ, ਮੇਰੇ ਵਰਗੇ ਲੈਣਾ ਯਾਰ ਤੂੰ।
ਸੋਹਣੀ ਆ।
ਆਹ ਦੇਖ, ਆਹ ਕਿੱਡੀ ਸਿਰਾ ਚੀਜ਼ ਆ। ਇੱਕ ਸੌਕਸ ਲੈਣਾ ਤੂੰ, ਸੌਕਸ ਦੇ ਇੱਕ। ਸੌਕਸ ਨਾਲ ਚੀਜ਼ ਪਤਾ ਲੱਗਦੀ ਹੁੰਦੀ ਆ।
ਨਾਲ ਸੌਕਸ ਨਾਲ ਪਾ ਕੇ, ਆ ਲੈ, ਸੌਕਸ ਨਾਲ ਪਾ ਕੇ ਦੇ ਦਿੰਦੇ।
ਉਹ ਲੈ ਕੇ ਆ ਸੌਕਸ ਫੜ ਕੇ।
ਜੀ ਪ੍ਰਾਪਤੀ ਹੋ ਲੈ।
ਹੁਣ ਇਹਦੇ ਚ ਕੀ ਕਮੀ ਆ?
ਰੈੱਡ ਫੋਟੋ ਵੀ ਚੀਜ਼ ਹੁੰਦੀ ਹੈ।
ਕਿੱਥੇ ਆ ਕੀ?
ਤੂੰ ਕਰਨ ਔਜਲੇ ਦੀਆਂ ਰੀਸਾਂ ਕਰਦਾ ਗਾ। ਆਹ ਕੀ ਆਹ ਤੈਨੂੰ ਇਹਨਾਂ ਚ ਕੋਈ ਵੀ ਨਹੀਂ ਲੱਗਦੀ।
ਹੂੰ।
ਆਹ ਗੁੱਚੀ ਦੀ ਪਈ ਇੱਕ।
ਜਿਹੜੇ ਗੁੱਚੀ ਹੈ ਨਾ।
ਆਹਾ, ਮੰਮੀ ਮੇਰੀ ਕਹਿੰਦੀ ਇਹ ਤਾਂ ਗੋਹਾ ਸਿੱਟਣ ਵਾਲੇ ਪਾਉਂਦੇ।
ਨਹੀਂ, ਸੋਹਣੇ ਲੱਗ ਰਿਹਾ।
ਸੋਹਣੇ ਬਹੁਤ ਲੱਗ ਰਿਹਾ ਬ్రో।
ਦੇਖ ਤਾਂ ਸੀ ਤੂੰ ਪੈਰਾਂ ਦੇ ਫੋਟੋ।
ਕੁਆਲਿਟੀ ਵੀ ਵਧੀਆ ਦਿਖਾਈ ਆ।
ਬ్రో ਦੇਖ ਤਾਂ ਸਹੀ, ਸਿਰਾ ਲੱਗ ਰਿਹਾ। ਇਹ ਚੱਲ ਜਾਣਗੇ ਤੇਰੇ ਉਹਦੇ ਨਾਲ, ਬਲੈਕ ਹੋਆ ਹਨਾ ਪੈਂਟ ਦੂਜੀ ਉਹਦੇ ਨਾਲ।
ਮੈਂ ਮਾਂ ਇੱਜ਼ਤ ਕਰਕੇ ਨਹੀਂ ਸਾਢੇ ਅੱਠ ਸੌ ਪਾਉਂਦੇ ਨਹੀਂ ਹਜ਼ਾਰ ਰੁਪਏ ਦਾ।
ਇਹ ਉਂਝ ਨਾਲ ਵੀ ਚੱਲ ਜੂਗੀ ਉਹ, ਜੇ ਜੇ ਕੁੜਤਾ ਪਜਾਮਾ ਤੂੰ ਖੁੱਲਾ ਉਹਦੇ ਨਾਲ ਪਾ ਲਿਆ, ਖੁੱਲੇ ਪਹੁੰਚੇ।
ਮੈਂ ਸਾਢੇ ਸੱਤ ਸੌ ਤਾਂ ਹੀ ਕਿਹਾ ਤੁਹਾਨੂੰ, ਸੱਤ ਸੌ ਘਰੇ ਲਾ ਕੀ।
ਬਾਈ ਨੇ ਮੇਰੇ ਨੇ ਚੈਸਲੀ ਲੈ ਲਈ, ਚਲਸਾ ਲੈ ਲਿਆ।
ਚੱਲ ਸਾ ਚੱਲ ਸਾ।
अब ये शूज देख रहा है, स्नीकर के बूट लेगा? ਦੋਨੇ ਚੀਜ਼ਾਂ ਹੀ ਦਿਖਾ ਦੋ।
ਹੂੰ।
ਜੁੱਤੀ ਨਹੀਂ ਹੋਏ, ਸ਼ੂਜ਼ ਹੀ ਲੈਣ ਵਾਲੇ ਕਾਲਜ ਚ ਚੱਲ ਜਾਣਗੇ ਵਧੀਆ।
ਪੂਰਾ ਸਿਆਲ ਆਉਂਦਾ ਇਹਨੂੰ ਸੋਹਣਾ।
ਹੂੰ।
ਬੂਟ ਬੂਟ। ਅੱਜ ਲੱਖੋ ਦੀ ਸ਼ਾਪਿੰਗ ਡੇ ਆ ਨਾ। ਲੱਖੋ ਲੱਖੋ ਕਹਿੰਦਾ ਚੈਸਲਾ ਪਾ ਕੇ ਪੇਪਰ ਦੇ ਕੇ ਆਉ।
ਤੇ ਇਹਦਾ ਬੂਟ।
ਪਹਿਲਾਂ ਮੇਰੀ ਨਾਨੀ ਨੂੰ ਛੱਡ ਕੇ ਆਇਆ ਹਸਪੀਟਲ, ਉਹਦਾ ਗੋਡਾ ਆ ਵਿਚਾਰੀ ਦਾ ਦੁਖਦਾ ਗਾ। ਹੁਣ ਲੱਖੋ ਦੀ ਰਿਪੋਰਟ ਫੜਨ ਜਾਂਦੇ ਆ। ਅੱਜ ਸਾਡਾ ਝਨੀਰ ਡੇ ਆ, ਅੱਜ ਤਾਂ ਸਾਡਾ ਡਾਕਟਰਾਂ ਦਾ ਦਿਨ ਹੀ ਆ। ਇਹਨਾਂ ਨੇ ਟਾਈਮ ਇੰਨਾ ਲਵਾਤਾ। ਰੌਲਾ ਪੈ ਗਿਆ ਕੋਈ। ਪੁੱਛਣਾ ਯਾਰ ਰਿਪੋਰਟ, ਭੁੱਖੇ ਮਰ ਗਏ ਜਮਾ।
ਹੂੰ। ਮੈਂ ਤੈਨੂੰ ਕਿਹਾ ਤਾਂ ਹੈਗਾ ਵੀ ਖਾਇਆ ਕਰੋ, ਮੈਂ ਨਹੀਂ ਕੁਛ ਖਾਣਾ।
ਖਾਣ ਨੂੰ ਇੱਥੇ ਬੜਾ ਮੈਂ ਤਾਂ ਦੂਰ ਦੂਰ ਤੋਂ ਕਿਤੇ ਖਾਣ ਨੂੰ ਵੀ ਨਹੀਂ। ਫੇਰ ਪੁੱਛ ਲੈ ਕਿੱਥੇ ਭਾਈ ਕੋਈ ਅੰਦਰ ਬਾਗ ਜਾ।
ਫੋਨ ਲਾ ਲੈਂਦੇ ਆ, ਵੇਟ ਆ ਸੀ ਫੋਨ।
ਕੁਛ ਆ ਗਿਆ, ਇਹਦਾ ਵੀ ਪੈਕੇਜ ਹੋਣ ਲੱਗ ਗਿਆ, ਬੋਡੀ ਪੈਕੇਜ ਪੰਜ ਸੌ, ਕੈਲਸ਼ੀਅਮ, ਸ਼ੂਗਰ ਚੈੱਕ ਕਰਦੇ ਆ, ਕਿਡਨੀ ਵਗੈਰਾ ਦੇ, ਲੀਵਰ ਦੇ,
ਬੋਡੀ ਬ੍ਰੇਕ E S R
ਪੂਰਾ ਪੈਕੇਜ ਲੈਣਾ ਜੇ ਪੰਜ ਸੌ ਰੁਪਈਆ ਦਾ।
ਲੀਵਰ ਦਾ।
ਪੰਜ ਸੌ ਚ ਟੈਸਟ ਕਰਦੇ ਆ ਇੰਨੇ ਕੁ। ਹਾਂ, ਸਹੀ ਹੈ, ਸਹੀ ਹੈ ਭਰਾਵਾ। ਮਾਰ ਲਾ ਉਹਨਾਂ ਨੂੰ ਫੋਨ। ਰਿਪੋਰਟਾਂ ਨੇ ਕਿ ਮਾਰ ਕੇ ਇਹਨਾਂ ਨੇ ਐਮ ਆਰ ਆਈ ਕਰਨੀ ਸੀਗੀ, ਇੱਕ ਟੈਸਟ ਕਰਨਾ ਸੀ ਤਾਂ ਤੈਨੂੰ ਮੈਂ ਵੀ ਦੇਖ ਕੇ ਦੱਸ ਦਿੰਦੀ ਵੀ ਮਾੜਾ ਮੋਟਾ ਸੈੱਲ ਸੁੱਲ ਘਟ ਰਹੇ ਹੋਣਗੇ।
ਲੈ ਤੂੰ ਗਾਹਾਂ ਦੀ ਭਗਤੀ ਕਰੀ ਹੋਈ ਕੋਈ ਨਬਜ ਫੜ ਕੇ ਰੋਗ ਦੱਸ ਦੇਂਗੀ।
ਚੱਕ ਕੇ ਤੂੰ ਬੱਕਰੀ ਦਾ ਦੁੱਧ ਪੀ ਲਾ
ਲੈ ਦੱਸ,
ਜਾ ਬਸ। ਤੂੰ ਇਹਨੂੰ ਕੀ ਕਹਿੰਦੇ ਆ, ਭੁੱਖ ਨਹੀਂ ਲੱਗਦੀ ਤੈਨੂੰ? ਘੱਟ ਭੁੱਖ ਲੱਗਦੀ ਐ ਬਸ ਫਿਰ
ਭੁੱਖ ਲੱਗਣੀ ਹਟ ਗਈ ਜਮੀ।
ਭੁੱਖ ਕਰਨ ਲੱਗ ਫਿਰ ਵਧੀਆ ਹੀ ਐ, ਤੇਰੀ ਬਾਡੀ ਫੈਟ ਬਰਨ ਹੋਊਗਾ, ਕੈਲਰੀਜ਼ ਤੇਰੀ ਬਰਨ, ਤੇਰੀ ਬਾਡੀ ਉਹ ਮਾਡਲਾਂ ਵਾਲੀ ਬਣ ਜੂਗੀ। ਉਹ ਭਰਾਵਾ ਲੈ ਭੁੱਖ ਘਟਣ ਲੱਗ ਗਈ, ਇਹ ਵੀ ਕੋਈ ਬਿਮਾਰੀ ਹੈ ਵੀ ਮੈਨੂੰ ਭੁੱਖ ਨਹੀਂ ਲੱਗਦੀ ਜੀ।
ਬਿਮਾਰੀ ਦਾ ਨਹੀਂ ਪਤਾ, ਪਤਾ ਹੀ ਨਹੀਂ ਕੀ ਹੋਇਆ ਤਿੰਨ ਚਾਰ ਦਿਨਾਂ ਦਾ ਜਮੀ।
ਸਾਨੂੰ ਕਹਿੰਦਾ ਸਾਨੂੰ ਭੁੱਖ ਨਹੀਂ ਲੱਗਦੀ, ਮੇਰਾ ਟੈਸਟ ਕਰਾ ਕੇ ਲਿਆਓ। ਜੇ ਭੁੱਖ ਨਹੀਂ ਲੱਗਦੀ ਤਾਂ ਕਿਹੜਾ ਟੈਸਟ ਹੋਣ ਲੱਗਾ?
ਉਹ ਪਹਿਲਾਂ ਮੈਂ ਇੰਨਾ ਕੁਝ ਖਾਂਦਾ ਹੁੰਦਾ ਸੀਗਾ, ਆਈ ਸੀਗੀਆਂ ਵੀ ਪਤਾ ਹੀ ਨਹੀਂ ਲੱਗਦਾ ਸੀ ਵੀ ਖਾ ਵੀ ਗਿਆ।
ਹੁਣ ਵੀ ਰੋਟੀਆਂ ਘਟ ਗਈਆਂ।
ਹੁਣ ਦੋ ਤੇ ਜਾ ਕੇ ਬ੍ਰੇਕ ਲੱਗ ਜਾਂਦੇ ਆ,
ਦੋ ਦਾ ਖਾਣਾ
ਫੇਰ ਦੋ ਕਿੰਨੀਆਂ ਗਣੇ
ਮੈਂ ਕਿ ਕਿਤੇ ਜਮੇ ਨਹੀਂ ਖਾਂਦਾ।
ਆਏ ਹੁਣ ਯਾਰ, ਫੇਰ ਵੀ ਉਹੀ ਜੀ ਗੱਲ ਨਹੀਂ ਰਹੀ ਸਰੀਰ 'ਚ।
ਚੰਗਿਆਂ ਤਾਂ ਤੜਕੇ ਉੱਠਦੇ, ਉਧਰੋਂ ਮੈਂ ਹਜੇ ਮੂੰਹ ਧੋਈ ਆਵਾਂ, ਆਪ ਸਿਓ ਨੂੰ ਰਗੜਾ ਦੇ ਰੱਖਿਆ। ਮੈਂ ਕਿਹਾ ਲੈ ਕਿੱਧਰੇ ਐਪਲ ਖਾਈਆਂ ਤੜਕੇ।
ਆਏ ਤਾਂ ਫਰੂਟਸ ਨਾਲ ਤਾਂ ਪਿਆਰ ਆ, ਲਵ
ਹੋਰ ਕੀ, ਮੈਨੂੰ ਭੁੱਖ ਨਹੀਂ ਲੱਗਦੀ। ਮੈਂ ਹਜੇ ਉੱਠ ਕੇ ਮੂੰਹ ਧੋਤਾ, ਆਪ ਟੋਰਨ ਨਾਲ ਬੈਠਾ ਚੁੱਲ੍ਹੇ ਮੇਰੇ ਸਿਓ ਖਾਈਆ।
ਆਈ ਆ। ਸੇਬ ਤਾਂ ਜ਼ਰੂਰੀ ਹੈ।
ਚੱਲ ਲੱਗ ਜੂ ਪਤਾ ਕੀ ਆਉਂਦਾ ਰਿਪੋਰਟਾਂ 'ਚ। ਉਹਦੇ ਕਹਿਣ ਵਾਂਗੂ, ਬੁੜੀਆਂ ਦੇ ਕਹਿਣ ਵਾਂਗੂ, ਜੇ ਕੁਛ ਨਾ ਆਇਆ ਨਾ ਦੇਖ ਲਈ, ਇੰਨੇ ਪੈਸੇ ਵੀ ਲਾਤੇ, ਮੈਨੂੰ ਪੁੱਤੜਾ ਕੁਛ ਆਇਆ ਹੈ ਨਹੀਂਗਾ, ਪੈਸੇ ਇੰਨੇ ਲੱਗ ਗਏ। ਆ ਲੋਕ ਨਾ ਖੁਸ਼ ਮਨਾ- ਖੁਸ਼ੀ ਮਨਾਉਂਦੇ ਹੁੰਦੇ ਉਧਰ ਵੱਡੇ ਜਿਵੇਂ ਫੋਰਨ ਫੋਰਨ ਵੀ thank God ਕੁਛ ਨਹੀਂ ਆਇਆ, ਇਹ ਤੇ ਝੋਰਾ ਪੈ ਜਾਂਦਾ, ਪੈਸੇ ਲੱਗ ਗਏ ਰਿਪੋਰਟਾਂ 'ਚ ਤਾਂ ਵੀ ਨਹੀਂ ਕੁਛ ਆਇਆ।
ਹਾਂ,
ਲੱਖੂ ਦੀ ਰਿਪੋਰਟ ਦੇਖਦੇ ਆ ਬਾਈ ਕੀ ਆਉਂਦਾ। ਤੇ ਜੀ ਲੈ ਕੀ ਕੁਛ ਟੈਸਟ ਕਰਾ ਕੇ ਗਿਆ ਸੀ ਸਵੇਰੇ ਤੋਂ?
ਆਹੀ ਆਪਣਾ ਉਹ ਓ ਟੀ ਪੀ ਟੀ ਹੁੰਦਾ ਜਿਹੜਾ, ਲੀਵਰ ਦੇ ਸਾਰੇ ਟੈਸਟ ਹੋ ਗਏ ਤੇ ਸਾਰੇ ਟੈਸਟ ਜਿੰਨੇ ਵੀ ਆਲ ਰਾਊਂਡ ਹੁੰਦੇ ਨੇਗੇ ਬੋਡੀ 'ਚ।
ਹੋਰ ਸੈੱਲ ਚੈੱਕ ਕਰਾਏ? ਚੱਕ ਅੱਛਾ, ਕੋਈ ਹੁਣ ਕੁਛ ਆਵੇ ਨਾ ਤੇਰੇ ਜੁੱਤੀਆਂ ਦੇਖੀ ਮੈਂ ਕਿਹੜੇ।
ਕਿਡਨੀ ਦਾ ਰਹਿ ਗਿਆ, ਕਿਡਨੀ ਦਾ ਰਹਿ ਗਿਆ, ਆਪਣੇ ਲੰਗਸ ਦਾ ਰਹਿ ਗਿਆ ਤੇ ਹਾਰਟ ਦਾ ਰਹਿ ਗਿਆ, ਬ੍ਰੇਨ ਦਾ ਰਹਿ ਗਿਆ।
ਬਸ ਬਸ, ਉਹ ਨਾ ਅਗਲਾ ਬਹੁਤ ਵੱਡੀ ਜਦੋਂ ਉੱਧਰ ਜਾਂਦਾ ਨਾ ਮੁੱਦਾ ਬਣ ਜਾਂਦਾ, ਉਦੋਂ ਜਾਂਦੇ ਆ ਕਿਤੇ
ਕੀ ਮੁੱਦਾ ਬਣ ਜਾਂਦਾ
ਵੀ ਕੋਈ ਜਿਹਨੂੰ ਐ ਲੱਗੇ ਕੁਛ ਭਿਅੰਕਰ ਕੋਈ ਵੱਡੀ ਐ ਚੀਜ਼।
ਹੈਪਨ ਹੋਇਆ ਹੋਵੇ ਕੋਈ ਵੱਡਾ।
ਹਾਂ, ਤੂੰ ਚੰਗਾ ਉੱਠਣ ਸਾਰ ਤੇਰੇ ਐਪਲ ਰੁੜਦੇ ਨੇ ਮਾਰ ਕੇ, ਤੇਰੇ ਕਿਹੜੇ ਕਿਹੜੇ ਲੀਵਰ ਹੋ ਗਿਆ ਵੇ ਵੱਡਾ ਆਇਆ।
ਉਹੀ ਲੱਗਦਾ ਕਿ ਕਹਿੰਦੇ ਹੱਸਦੇ ਚਿਹਰੇ ਨਾਲ ਹੱਸਦੇ ਨਹੀਂ ਹੁੰਦੇ।
ਦੁੱਖ ਵਾਲੇ ਹੁੰਦੇ।
ਇਹ ਤਾਂ ਹੈ ਭਰਾਵਾ, ਹੱਸਦੇ ਜੇ। ਉਹ ਯਾਰ ਦੁਬਾਰੇ ਮਾਰ ਬਈ ਫੋਨ। ਨਹੀਂ ਚੱਲ ਯਾਰ, ਕਿਹੜੇ ਪੈ- ਕਰਨਗੇ ਟੈਸਟ ਨੂੰ ਇੰਨਾ ਟਾਈਮ ਕਿਹਦੇ ਆਏ ਥੋੜਾ।
ਹੂੰ।
ਤੁਹਾਡੇ ਕਿਹੜੇ ਕਸਟਮਰ ਆਉਣਗੇ ਜੇ ਤੁਸੀਂ ਇੰਨੇ ਇੰਨੇ ਵੇਟ ਕਰਾਉਂਗੇ? ਅਸੀਂ ਤਾਂ ਫੇਰ ਵੀ ਕਹਦੇ ਵਿੱਚ ਐਡ ਕਰਤੀ ਤੁਹਾਡੀ। ਚੱਲ ਹੁਣ ਆ ਜਾਣਗੇ ਮਾਨ ਕੰਪਿਊਟਰ ਲੈਬ ਤੇ।
ਬਾਈ ਆ ਜਾਓ ਯਾਰ।
ਕਹਿਣਾ ਬਈ ਦੂਰ ਬਹੁਤ ਜਾਣਾ ਅਸੀਂ, ਸਰਸੇ ਜਾਣਾ।
ਠੀਕ ਆ, ਓਕੇ।
ਆਪਾਂ ਡਾਕਟਰ ਦੀ ਕਰਦੇ ਆ।
ਚਲੋ ਚਲੋ, ਫਾਈਨਲੀ ਆ ਗਏ ਘਰ।
ਪੌਣੇ ਚਾਲੀ ਹੋਏ ਆ।
ਇਹ ਨੈਕਸਟ ਵਲੌਗ ਦੇ ਵਿੱਚ ਚੈਨਲ ਨੂੰ ਕਰ ਦਿਓ ਕੀ ਸਬਸਕ੍ਰਾਈਬ। ਤੇ ਬਾਕੀ ਅੱਜ ਤਾਂ ਬਸ ਸਾਡਾ ਮਰੀਜ਼ਾਂ ਨੂੰ ਲੈ ਕੇ ਲੰਘ ਗਿਆ ਸਾਰਾ ਦਿਨ।
ਨਾ, ਇਹ ਤਾਂ ਆਪਾਂ ਉਹ ਵੀ ਕਰੀ ਆ, ਖਰੀਦਦਾਰੀ ਵੀ ਕਰੀ ਅੱਜ।
ਖਰੀਦਦਾਰੀ ਚ ਉਹ ਤੇਰੀ ਚੈਸਲੀ ਆ ਗਈ ਹੁਣ, ਚੈਸ ਚਲਸਾ।